ਤੂੰ ਭਾਲਦੀ ਕੀ ਐ, ਮੈਨੂੰ ਐਂ ਤਾਂ ਦੱਸ। ਹੁਣ ਅਸੀਂ ਦੂਜੀ ਵਾਰ ਤੇਰਾ ਫਾਹਾ ਵੜਤਾ, ਫੇਰ ਵੀ ਤੂੰ ਸਾਨੂੰ ਤੰਗ ਕਰਨ ਲੱਗੀ ਐ।
ਨਾਲੇ ਮੰਮੀ ਵਧੀਆ ਕੀਤਾ ਆਪਾਂ ਨੇ ਘੂਰ ਕੇ ਤੋਰਤੀ। ਜੇ ਮਾਂ-ਬਾਪ ਧੀਆਂ ਦਾ ਸਾਥ ਦੇਣ ਲੱਗ ਜਾਂਦੇ ਨਾ, ਤਾਂ ਹੀ ਨਹੀਂ ਵਸਦੀਆਂ ਧੀਆਂ ਆਪਦੇ ਸਹੁਰੀ।
ਪਤਾ ਨਹੀਂ ਵੀਰੇ, ਆ ਮੰਮੀ ਤਾਂ ਨਾ ਰੋ ਰੋ ਕਮਲੀ ਹੋਈ ਪਈ ਆ।
ਨੀ ਰੋਵਾਂ ਨਾ ਤੇ ਹੋਰ ਕੀ ਕਰਾਂ? ਲੋਕਾਂ ਨੇ ਤਾਂ ਮੇਰੇ ਪੁੱਤ ਨੂੰ ਇਹ ਭੰਡਣਾ ਹੈ। ਜੇ ਮੈਂ ਤੈਨੂੰ ਕੋਈ ਵੱਧ ਘੱਟ ਕਹਿ ਵੀ ਦਿੱਤਾ ਜਾਂ ਅਮਨ ਨੇ ਕਹਿਤਾ ਤਾਂ ਮੈਨੂੰ ਮਾਫ ਕਰ ਦਿੱਤੀ ਹੈ। ਮੈਂ ਮਾਫੀ ਮੰਗਦੀ ਤੇਰੇ।
ਉਹ ਨਹੀਂ ਨਹੀਂ ਮਾ- ਮਾਸੀ ਜੀ, ਤੁਸੀਂ ਇਹ ਗੱਲਾਂ ਕੀ ਕਰਦੇ ਹੋਗੇ? ਤੁਸੀਂ ਮਾਫੀ ਮੰਗਦੇ ਕਿਤੇ ਸੋਹਣੇ ਲੱਗਦੇ ਹੋ? ਮਾਫੀ ਤਾਂ ਮਨਪ੍ਰੀਤ ਮੰਗੂਗੀ ਤੁਹਾਡੇ ਤੋਂ।
ਮੈਨੂੰ ਲੱਗਦਾ ਬਾਹਰ ਖੜਕੀ ਜਾਂਦਾ ਹੈ। ਕੋਈ ਆ ਤਾਂ ਨਹੀਂ ਗਿਆ ਬਾਹਰ ਚ?
ਮੈਂ ਲੈ ਮਨਪ੍ਰੀਤ ਹੋਰੇ ਆ ਗਏ। ਜਸ਼ਨ ਪੁੱਤ, ਜਾ ਕੇ ਖੋਲ ਗੇਟ।
ਮੈਂ ਦੇਖ ਕੇ ਆਉਣੀ ਆ ਮੰਮੀ।
ਦੇਖ ਪੁੱਤ ਕੌਣ ਹੈ।
ਮਨਪ੍ਰੀਤ, ਤੂੰ? ਪ੍ਰਾਹੁਣਾ ਕਿੱਥੇ ਹੈ?
ਮਨਪ੍ਰੀਤ, ਤੂੰ ਕੱਲੀ ਆਈ ਐ, ਪ੍ਰਾਹੁਣਾ?
ਦੱਸ ਤਾਂ ਸਹੀ, ਪ੍ਰਾਹੁਣਾ ਕਿੱਥੇ ਹੈ?
ਬੋਲ ਮਨਪ੍ਰੀਤ, ਕੀ ਗੱਲ, ਤੂੰ ਇਕੱਲੀ ਕਾਹਤੋਂ?
ਭਾਬੀ, ਮੈਂ ਨਹੀਂ ਉੱਥੇ ਜਾਣਾਗਾ।
ਜਾਣਾ ਕਿਉਂ? ਕਿਉਂ ਨਹੀਂ ਜਾਣਾ ਤੈਂ?
ਬਸ ਬਾਪੂ ਜੀ, ਮੈਂ ਤਾਂ ਇੱਥੇ ਹੀ ਰਹਿਣਾ।
ਨਾ ਮੇਰੀ ਗੱਲ ਸੁਣ, ਅੱਗੇ ਕੋਈ ਕਸਰ ਹੈ ਕਿ ਸਾਡੀ ਬੇਇੱਜ਼ਤੀ ਕਰਾਉਣ ਦੀ, ਹੁਣ ਹੋਰ ਕਰਾਉਣੀ ਹੈ?
ਨਾ ਮਨਪ੍ਰੀਤ, ਗੱਲ ਕੀ ਹੋ ਗਈ? ਗੱਲ ਦੱਸ ਸਾਨੂੰ।
ਤੂੰ ਭਾਲਦੀ ਕੀ ਐ, ਮੈਨੂੰ ਐਂ ਤਾਂ ਦੱਸ। ਹੁਣ ਅਸੀਂ ਦੂਜੀ ਵਾਰ ਤੇਰਾ ਫਾਹਾ ਵੜਤਾ, ਫੇਰ ਵੀ ਤੂੰ ਸਾਨੂੰ ਤੰਗ ਕਰਨ ਲੱਗੀ ਐ।
ਮੈਂ ਉਸ ਘਰੇ ਕਿਵੇਂ ਰਹਿਣਾ ਜਿੱਥੇ ਦਸ ਦਸ ਰੁਪਈਆਂ ਦਾ ਸੌਦਾ ਹੁੰਦਾ?
ਲੈ ਗੱਲ ਵੇਖ ਲੈ।
ਦਸ ਦਸ ਰੁਪਈਏ ਦਾ ਸੌਦਾ, ਤੈਨੂੰ ਤਾਂ ਰੋਟੀ ਖਵਾਉਣ ਗਈ, ਨਾਲੇ ਦੋ ਚਾਰ ਦਿਨ ਅਟਕਦੀ ਤਾਂ ਸਹੀ, ਦੇਖ ਤਾਂ ਲੈਂਦੀ ਉਹਨਾਂ ਨੂੰ ਵੀ ਕੀ ਕਰਦੇ ਨੇ।
ਮਨਪ੍ਰੀਤ, ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲੈ, ਉਸ ਘਰ ਚੋਂ ਤੇਰੀ ਹੁਣ ਅਰਥੀ ਉੱਠੂਗੀ, ਸਮਝ ਗਈ?
ਆ ਕਿਵੇਂ ਕੱਲੀ ਆਈ ਖੜੀ ਆ ਉਰੇ?
ਜੱਸ ਦੇਖ ਲੈ, ਹੁਣ ਕੱਲੀ ਆ ਕੇ ਖੜ ਗਈ। ਪ੍ਰਾਹੁਣੇ ਨੂੰ ਦੱਸ ਕੇ ਵੀ ਆਈ ਐ ਕਿ ਨਹੀਂ?
ਲੜ ਕੇ ਆ ਗਈ ਪੁੱਤ।
ਕੁਛ ਨਹੀਂ ਪਤਾ ਤੁਹਾਡੇ ਪ੍ਰਾਹੁਣੇ ਨੂੰ, ਮੈਂ ਤਾਂ ਕੱਲੀ ਆਈ ਆ।
ਮਨਪ੍ਰੀਤ, ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਜਿਹੜੇ ਮੂੰਹ ਆਈਆਂ ਉਹੀ ਮੂੰਹ ਮੁੜ ਜਾ, ਠੀਕ ਆ?
ਵੀਰੇ, ਮੈਂ ਤਾਂ ਇੱਥੇ ਹੀ ਰਹਿਣਾ, ਮੈਂ ਨਹੀਂ ਜਾਣਾ।
ਅਸੀਂ ਨਹੀਂ ਇੱਥੇ ਰੱਖਦੇ ਤੈਨੂੰ।
ਹੁਣ ਇਸ ਘਰ 'ਚ ਤੇਰੀ ਕੋਈ ਥਾਂ ਨਹੀਂ।
ਮਨਪ੍ਰੀਤ, ਚਲੋ ਤੁਸੀਂ ਅੰਦਰ, ਆਪਾਂ ਆਰਾਮ ਨਾਲ ਗੱਲ ਕਰਦੇ ਆਂ।
ਨਾ ਗੱਲ ਕੀ ਹੋ ਗਈ?
ਆ ਜਾ ਮਨਪ੍ਰੀਤ।
ਜਸ਼ਨ, ਮੇਰੀ ਗੱਲ ਸੁਣ, ਆ ਬੈਗ ਦਾ ਚੱਕ ਕੇ ਆ ਗਈ ਤੂੰ, ਗੱਲ ਦੱਸ ਕੀ ਹੈਗੀ?
ਕੀ ਵੀਰੇ, ਤੁਸੀਂ ਮੈਨੂੰ ਭੁੱਖੇ ਨੰਗਾ ਦੇ ਵਿਆਹ ਕੇ ਰੱਖਦਾਗਾ? ਉਹ ਮਾਵਾਂ ਧੀਆਂ ਨੇ ਮੇਰੇ ਕਾਂਟੇ ਤੱਕ ਨਹੀਂ ਛੱਡੇ, ਕੰਨਾਂ 'ਚ ਉਹ ਵੀ ਲਵਾ ਲਿਆ।
ਮੇਰੀ ਗੱਲ ਸੁਣ, ਭੁੱਖੇ ਨੰਗੇ ਕੀ? ਉਹਨਾਂ ਨਾਲ ਕਿਹਾ ਨਾ ਵੀ ਦੋ ਦਿਨਾਂ ਨੂੰ ਪੈਸੇ ਦੇ ਦਾਂਗੇ, ਉਦੋਂ ਲਿਆਏ ਜਿਹੜਾ ਕੁਝ ਲਿਆਉਣਾ ਹੋਊਗਾ।
ਤੇ ਨਾਲੇ ਪਹਿਲਾਂ ਚੰਗੇ ਘਰ ਭਾਲ ਕੇ ਦਿੱਤਾ ਸੀ, ਉਦੋਂ ਤੈਨੂੰ ਸਬਰ ਨਹੀਂ ਆਇਆ। ਹੁਣ ਤਾਂ ਜਿਹੜੇ ਘਰ 'ਚ ਵਿਆਹ ਤਾਂ ਤੈਨੂੰ ਉੱਥੇ ਹੀ ਰਹਿਣਾ ਪਊ, ਚਾਹੇ ਭੁੱਖੇ ਚਾਹੇ ਨੰਗੇ।
ਡੈਡੀ, ਤੁਸੀਂ ਚਲੋ ਕੋਈ ਨਾ, ਆਰਾਮ ਨਾਲ ਗੱਲ ਕਰਦੇ ਆਂ। ਚੱਲ ਮਨਪ੍ਰੀਤ ਅੰਦਰ।
ਅੰਦਰ ਕੀ ਲਿਜਾਣਾ ਭਾਈ ਇਹਨੂੰ? ਤੂੰ ਫੋਨ ਕਰ ਜੱਸ, ਮੁੰਡੇ ਨੂੰ ਫੋਨ ਕਰ, ਪ੍ਰਾਹੁਣੇ ਨੂੰ।
ਕਰਤੂਤਾਂ ਕਰਦੀ ਐ।
ਆ
ਮੈਂ ਫੋਨ ਕਰ ਦਾਂਗਾ।
ਜੱਸ, ਉਹਨੂੰ ਘਰ ਫੋਨ ਪੁੱਤ, ਕਿ ਲੈ ਕੇ ਜਾ ਇਹਨੂੰ ਆ ਕੇ। ਸ਼ਰਮ ਲਾ ਦੇ।
ਹੁਣ ਨਹੀਂ ਰੱਖਦੇ ਇਹਨੂੰ, ਪਾਣੀ ਪੂਣੀ ਪਿਆ ਦੇ ਬਸ।
ਲੈ ਦੇਖ ਲੈ ਮਾਂ, ਕਿੰਨੀ ਆਕੜ ਹੈ ਤੇਰੀ ਨੂੰਹ 'ਚ।
ਨਹੀਂ ਕੋਈ ਨਾ, ਤੂੰ ਦੇਖਦੀ ਜਾ, ਜੇ ਮੈਂ ਵੀ ਉਹਦੀ ਆਕੜ ਨਾ ਨਾ ਭੰਨੀ ਤੇ ਮੈਨੂੰ ਵੀ ਰਾਣੀ ਕਿਹਨੇ ਕਹਿਣਾ ਹੈ?
ਮਾਂ, ਜਿਹੜੇ ਹਿਸਾਬ ਨਾਲ ਉਹ ਗਈ ਹੈ ਨਾ, ਮੈਨੂੰ ਤਾਂ ਨਹੀਂ ਲੱਗਦਾ ਉਹ ਵਾਪਸ ਆ ਜਾਊਗੀ।
ਨਹੀਂ ਤੂੰ ਦੇਖਦੀ ਤਾਂ ਜਾ, ਉਹ ਕੀ ਆ ਨਹੀਂ ਆਊ, ਉਹਦਾ ਤਾਂ ਪਿਓ ਵੀ ਉਹਨੂੰ ਆਪਦੇ ਹੱਥੀਂ ਤੋਰੂਗਾ।
ਨਾ ਨਾ ਮਾਂ, ਮੇਰਾ ਮਨ ਨਹੀਂ ਮੰਨਦਾ ਵੀ ਉਹ ਆ ਜਾਊਗੀ।
ਨਹੀਂ ਨਹੀਂ, ਨਾਲੇ ਐਡੀ ਛੇਤੀ ਵੀ ਉਹਨੂੰ ਆਪਾਂ ਜਾਣ ਨਹੀਂ ਨਾ ਦੇ ਸਕਦੇ ਆਪਦੇ ਹੱਥੋਂ, ਜਿੰਨਾ ਚਿਰ ਆਪਣੇ ਹੱਥ ਪੈਸਾ ਨਹੀਂ ਲੱਗਦਾ। ਉਦੋਂ ਬਾਅਦ ਕਿਤੇ ਮਰੇ ਜਾਵੇ ਪਰਾਂ।
ਨਾ ਆਖਰ ਨਾ ਆਖਰ ਨੂੰ ਮੰਮੀ ਤੇਰੇ ਦਿਮਾਗ 'ਚ ਕੀ ਚੱਲ ਰਿਹਾ ਹੈ? ਵੀਰਾ ਆ ਗਿਆ।
ਕੀ ਹੋ ਗਿਆ ਮਾਂ, ਕਿਵੇਂ ਜੇ ਬੈਠੀ ਆ?
ਕੁਛ ਨਹੀਂ ਪੁੱਤ, ਉਹ ਮਨਪ੍ਰੀਤ।
ਵੀਰੇ।
ਮਨਪ੍ਰੀਤ ਕੀ?
ਹਾਂ ਵੀਰੇ, ਭਾਬੀ ਨਾ ਬਸ ਮਾਂ ਨਾਲ ਰੁੱਸ ਕੇ ਪਤਾ ਨਹੀਂ ਕਿੱਥੇ ਚਲੀ ਗਈ।
ਮਨਪ੍ਰੀਤ ਨਾ ਮਾਂ ਨਾਲ ਰੁੱਸ ਕੇ ਬਾਗੀ?
ਪੁੱਤ।
ਕਮਾਲ ਹੋ ਗਈ, ਐ ਪਹਿਲੇ ਦਿਨ ਹੀ?
ਉਹ ਬਸ ਉਹਦੇ ਸੁਭਾਅ ਦਾ ਆਪਾਂ ਨੂੰ ਪਤਾ ਨਹੀਂ ਹੈ ਨਾ। ਆ ਮੰਮੀ ਨੇ ਇੱਕ ਦੋ ਗੱਲਾਂ ਕਹਿਤੀਆਂ, ਇੰਨੇ 'ਚ ਹੀ ਉਹਨੂੰ ਪਤਾ ਨਹੀਂ ਗੁੱਸਾ ਹੋ ਗਿਆ ਜਾਂ ਕੀ ਗੱਲਬਾਤ ਹੈ। ਐਡੀ ਤਾਂ ਕੋਈ ਗੱਲ ਵੀ ਨਹੀਂ ਹੋਈ ਵੈਸੇ, ਪਤਾ ਨਹੀਂ ਕਿਉਂ ਵਗ ਗਈ।
ਨਾ ਮੈਨੂੰ ਦੱਸੋਗੇ ਵੀ ਹੋਇਆ ਕੀ ਐ? ਐਵੇਂ ਤਾਂ ਕੋਈ ਰੁੱਸ ਕੇ ਵੀ ਨਹੀਂ ਜਾਂਦਾ ਹੁੰਦਾ ਪਹਿਲੇ ਦਿਨ ਹੀ।
ਪੁੱਤ ਉਹ ਕਹਿੰਦੀ ਮੈਥੋਂ ਨਹੀਂ ਆ ਘਰ 'ਚ ਰਿਹਾ ਜਾਂਦਾ, ਕਹਿੰਦੀ ਮੇਰਾ ਤਾਂ ਦਮ ਘੁੱਟਦਾ ਇੱਥੇ।
ਨਾ ਮੰਮੀ, ਕੋਈ ਤਾਂ ਗੱਲ ਹੋਈ ਏ ਹੋਣੀ ਜਿਹੜਾ ਉਹ ਘਰ ਛੱਡ ਕੇ ਬਾਗੀ, ਐਵੇਂ ਤਾਂ ਨਹੀਂ ਜਾਂਦੀ ਤੀ।
ਪਤਾ ਨਹੀਂ ਵੀਰੇ, ਆ ਮੰਮੀ ਤਾਂ ਨਾ ਰੋ ਰੋ ਕਮਲੀ ਹੋਈ ਪਈ ਆ।
ਨੀ ਰੋਵਾਂ ਨਾ ਤੇ ਹੋਰ ਕੀ ਕਰਾਂ, ਲੋਕਾਂ ਨੇ ਤਾਂ ਮੇਰੇ ਪੁੱਤ ਨੂੰ ਇਹ ਭੰਡਣਾ, ਆਖਣਗੇ ਇਹਦੀ ਨੂੰਹ ਇੱਕ ਰਾਤ ਲਾ ਕੇ ਭੱਜ ਗਈ।
ਪਰ ਮਾਂ, ਸਾਡੇ 'ਚ ਤਾਂ ਕੋਈ ਐਵੇਂ ਦੀ ਗੱਲ ਵੀ ਨਹੀਂ ਹੋਈ।
ਪੁੱਤ ਉਹ ਤਾਂ ਜੇ ਤੈਨੂੰ ਪਤਾ ਜਾਂ ਮੈਨੂੰ ਪਤਾ ਵੀ ਕੋਈ ਐਵੇਂ ਦੀ ਗੱਲ ਨਹੀਂ ਹੋਈ, ਆ ਲੋਕਾਂ ਨੂੰ ਤਾਂ ਨਹੀਂ ਪਤਾ, ਇਹਨਾਂ ਨੇ ਤਾਂ ਇਹੀ ਕਹਿਣਾ ਵੀ ਖਾਨੀ ਕੋਈ ਮੁੰਡੇ 'ਚ ਨੁਕਸ ਹੈ ਜਿਹੜੀ ਬਹੂ ਬਾਗੀ।
ਸਹੀ ਗੱਲ ਆ ਵੀਰੇ, ਐਂ ਤਾਂ ਆਪਣੀ ਬਦਨਾਮੀ ਵਾਲੀ ਗੱਲ ਹੋ ਜਾਊਗੀ।
ਤੂੰ ਐ ਕਰ ਪੁੱਤ, ਤਿਆਰ ਹੋ ਜਾ ਕੇ ਲਿਆ ਮਨਪ੍ਰੀਤ ਨੂੰ ਮਨਾ ਕੇ ਤੂੰ।
ਤੂੰ ਕਾਹਤੋਂ ਰੋਈ ਜਾਨੀ ਆ ਫਿਰ? ਰਹੀ ਗੱਲ ਮੇਰੇ ਤੋਂ ਨਹੀਂ ਲਿਆਂਦੀ ਜਾਂਦੀ, ਆਪਾਂ ਕਿਹੜਾ ਧੱਕਾ ਕਰਕੇ ਲਿਆਈ ਤੀ, ਅਗਲੀ ਆਪੇ ਆਈ ਤੀ, ਆਪੇ ਬਾਗੀ ਰੁੱਸ ਕੇ। ਫਿਰ ਹੁਣ ਕੱਢੀ ਚੱਲੋ ਹਾੜੇ ਕਿਸੇ ਦੇ।
ਪੁੱਤ ਪੁੱਤ ਮੇਰੀ ਗੱਲ ਸੁਣ, ਉਹ ਵੱਡੇ ਘਰ ਦੀ ਧੀ ਹੈ, ਉਹਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਆਪਣੇ ਘਰੇ ਰਹਿਣਾ। ਕੋਈ ਨਾ ਪੁੱਤ,
ਨਾ ਨਾ ਵੀਰੇ, ਮੰਮੀ ਸਹੀ ਕਹਿ ਰਹੇ ਐ, ਤੂੰ ਨਾ ਭਾਬੀ ਨੂੰ ਲੈ ਕੇ ਆ, ਫਿਰ ਵੀ ਉਹ ਇਸ ਘਰ ਦੀ ਨੂੰਹ ਆਗੀ।
ਕੋਈ ਨਾ ਪੁੱਤ, ਉਹਨੂੰ ਹੌਲੀ ਹੌਲੀ ਸੁਭਾਅ ਪੈ ਜੂਗਾ ਆਪੇ, ਲਾਡਾਂ ਨਾਲ ਬਾਲਿਆਂ ਨਾਲ ਪਾਲੀ ਹੋਈ ਹੈ ਤਾਂ ਕਰਕੇ ਐ ਕਰਦੀ ਹੈ। ਜਾ ਮੇਰਾ ਪੁੱਤ।
ਉਹ ਮਾਂ, ਲਾਡਾਂ ਨਾਲ ਪਾਲੀ ਹੋਈ ਆ ਉਹ ਤਾਂ ਮੈਨੂੰ ਵੀ ਦਿਖਦਾ। ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਵੀ ਐਡੇ ਘਰ ਦੀ ਧੀ ਆਪਣੇ ਕਿਵੇਂ ਰਹਿ ਲੂਗੀ। ਚੱਲ ਉਹਦਾ ਆ ਗਈ ਵਿਆਹ ਕੇ, ਉਹਦੇ ਮਾਂ ਪਿਓ ਨੂੰ ਤਾਂ ਸੋਚਣਾ ਚਾਹੀਦਾ ਸੀ ਵੀ ਉਹ ਇਸ ਘਰ 'ਚ ਰਹਿ ਲੂਗੀ ਜਾਂ ਨਾ।
ਵੀਰੇ, ਤੂੰ ਮੰਮੀ ਦੀ ਗੱਲ ਮੰਨ ਲੈ ਤੇ ਭਾਬੀ ਨੂੰ ਵਾਪਸ ਲੈ ਆ, ਚਾਹੇ ਕੁਝ ਵੀ ਹੋ ਜੇ।
ਤਾਰੀ ਚੱਲ ਪੁੱਤ, ਆਪਾਂ ਚੱਲਦੇ ਆਂ, ਦੋਵੇਂ ਮਾਂ ਪੁੱਤ ਲਿਆਉਂਦੇ ਆ ਉਹਨੂੰ ਜਾ ਕੇ।
ਮਾਂ, ਮੇਰੇ ਤੋਂ ਕਿਤੇ ਨਹੀਂ ਜਾਇਆ ਜਾਂਦਾ, ਆਪਦੀ ਮਰਜ਼ੀ ਨਾਲ ਗਈ ਆ ਨਾ ਉਹ, ਆਪਦੀ ਮਰਜ਼ੀ ਨਾਲ ਹੀ ਵਾਪਸ ਆਊਗੀ ਇਸ ਘਰ 'ਚ।
ਨਹੀਂ ਤਾਰੀ, ਤੈਨੂੰ ਮੇਰੀ ਸਹੁੰ ਲੱਗੇ ਜੇ ਜਵਾਬ ਦੇਵੇਂ ਤਾਂ ਖੜਾ ਹੋ ਜਾ।
ਹਾਂ ਵੀਰੇ, ਤੁਹਾਨੂੰ ਜਾਣਾ ਹੀ ਪਊਗਾ ਵੀਰੇ ਹੁਣ ਤਾਂ। ਨਾਲੇ ਮੰਮੀ, ਮੈਂ ਵੀ ਤੁਹਾਡੇ ਨਾਲ ਜਾਊਂਗੀ।
ਲੈ ਹੁਣ ਤੂੰ ਤਿਆਰ ਹੋ ਜਾ। ਮੇਰੀ ਗੱਲ ਸੁਣ ਲੈ, ਮੇਰਾ ਜਮੀ ਜੀ ਨਹੀਂ ਕਰਦਾ। ਅੱਜ ਤਾਂ ਉਹਨੂੰ ਮਨਾਉਣ ਕੇ ਵਾ- ਉਰੇ ਵਾਪਸ ਲੈ ਆਏਗੀ, ਕੱਲ ਨੂੰ ਦੁਬਾਰੇ ਫੇਰ ਰੁੱਸ ਕੇ ਵਗ ਜੂ। ਨਾ ਇਹ ਖੇਡ ਹੈ ਕੋਈ?
ਨਹੀਂ ਪੁੱਤ, ਨਹੀਂ ਜਾਂਦੀ। ਜਾ ਮੇਰਾ ਪੁੱਤ, ਐਂ ਕਰ, ਤੂੰ ਤਿਆਰ ਹੋ ਜਾ, ਫਿਰ ਵੀ ਸੌਰੀ ਘਰ ਜਾਣਾ ਹੈਗਾ।
ਸਹੁਰੇ ਘਰ ਜਾਣਾ, ਮਾੜੀ ਮੋਟੀ ਤਾਂ ਸ਼ਰਮ ਹੁੰਦੀ ਆ ਵੀ ਹਜੇ ਦਿਨ ਤਾਂ ਤੂੰ ਇੱਕ ਨਹੀਂ ਰਹੀ ਉਰੇ, ਇਦੋਂ ਪਹਿਲੀ ਰੁੱਸ ਕੇ ਜਾਨੀ ਆ। ਜੇ ਅੱਜ ਲੈਣ ਜਾਵਾਂਗੇ ਦੁਬਾਰੇ ਫੇਰ ਆਹੀ ਕੁਛ ਹੁੰਦਾ ਰਹੂਗਾ।
ਚੱਲ ਵੀਰੇ, ਚੱਲ ਕੋਈ ਨਾ ਵੀਰੇ, ਇੱਕ ਵਾਰ ਤੂੰ ਕੱਪੜੇ ਪਾ ਲਾ, ਤਿਆਰ ਹੋ ਜਾ, ਆਪਾਂ ਚੱਲਦੇ ਆਂਗੇ।
ਮੇਰੀ ਗੱਲ ਸੁਣ ਪੁੱਤ, ਸਦਾ ਹੀ ਤਾਂ ਨਹੀਂ ਨਿਆਣੀ ਰਹਿੰਦੀ ਉਹ, ਕੋਈ ਨਾ ਸਿਆਣੀ ਹੋ ਜੂਗੀ, ਕੋਈ ਗੱਲ ਨਹੀਂ ਮੇਰਾ ਪੁੱਤ, ਜਾ।
ਮੈਨੂੰ ਤਾਂ ਕੋਈ ਪਾਸਾ ਲੱਗਦਾ ਨਹੀਂ ਵੀ ਨਿਆਣੇ ਵਾਲਾ ਵੀ ਨਿਆਣੀ ਆ ਉਹ। ਨਾਲੇ ਮੇਰੀ ਗੱਲ ਸੁਣ ਲੈ, ਅਸੀਂ ਦੋਨੇ ਜਾਂਦੇ ਆ ਭੈਣੇ, ਤੂੰ ਕੀ ਕਰੇਂਗੀ ਉੱਥੇ? ਤੂੰ ਰੀ ਰਹਿ।
ਨਾ ਵੀਰੇ, ਮੇਰੀ ਗੱਲ ਸੁਣ, ਜੇ ਉੱਥੇ ਕੋਈ ਵੱਧ ਘੱਟ ਗੱਲ ਹੋ ਗਈ ਆ, ਮੰਮੀ ਦਾ ਤਾਂ ਪਹਿਲਾਂ ਹੀ ਬੀਪੀ ਵੱਧ ਹੈਗਾ, ਮੈਂ ਤਾਂ ਨਾਲ ਜਾਊਂ, ਭਲਾ ਉੱਥੇ ਮੰਮੀ ਨੂੰ ਕੌਣ ਸੰਭਾਲੂਗਾ?
ਅੱਛਾ, ਨਾਲ ਤਾਂ ਗਲਤੀ ਉਹ ਕਰਨ, ਉਤੋਂ ਵੱਧ ਘੱਟ ਵੀ ਉਹੀ ਬੋਲਣਗੇ।
ਪੁੱਤ ਕੋਈ ਨਾ, ਫਿਰ ਕੀ ਹੁੰਦਾ ਹੈਗਾ, ਤੂੰ ਇੰਨੀ ਨਹੀਂ ਗੱਲ ਵਧਾਇਆ ਕਰਦੇ। ਚੱਲ ਮੇਰਾ ਪੁੱਤ, ਤਿਆਰ ਹੋ ਕੇ ਚੱਲੀਏ।
ਹੋਰ ਨਹੀਂ ਘੱਟੋ ਘੱਟ ਮੈਨੂੰ ਤਾਂ ਫੋਨ ਕਰਦੀ, ਮੈਂ ਘਰੀ ਲੜਾਈ ਹੋਈ ਤੀ, ਮੈਨੂੰ ਕੁਛ ਕਹਿ ਦਿੰਦੀ ਵੀ ਮੈਂ ਜਾਨੀ ਆ, ਆਪੇ ਸਮਝਾ ਦਿੰਦਾ ਉਹਨੂੰ।
ਚੱਲ ਤਿਆਰ ਹੋ ਜਾ ਵੀਰੇ। ਚੱਲ ਚੱਲ ਕੋਈ ਨਾ ਵੀਰੇ, ਹੁਣ ਤੂੰ ਮਤਾ ਆਪਦਾ ਠੰਡਾ ਰੱਖ, ਚੱਲ ਚੱਲੀਏ ਆਪਾਂ।
ਜਸ਼ਨ ਪੁੱਤ, ਤੂੰ ਹੀ ਇਹਨੂੰ ਸਮਝਾ ਕੇ ਦੇਖ ਲੈ, ਖੌਰੇ ਤੇਰੀ ਮੰਨ ਲੈ।
ਮੰਮੀ, ਪਹਿਲਾਂ ਕਿੰਨਾ ਤਾਂ ਸਮਝਾ ਕੇ ਤੋਰੀ ਸੀ, ਹੁਣ ਕੀ ਕਰਾਂ?
ਉਹ ਨਾਲੇ ਮੰਮੀ ਐ ਦੱਸੋ, ਇਹ ਨਿਆਣੀ ਹੈਗੀ? ਇਹਨੂੰ ਆਪ ਨੂੰ ਤਾਂ ਸੋਚਣਾ ਚਾਹੀਦਾ ਵੀ ਹਲੇ ਮੈਨੂੰ ਦੋ ਤਾਂ ਦਿਨ ਹੋਏ ਨੇ ਵਿਆਹੀ ਨੂੰ, ਕੀ ਕੁਛ ਕਰਦੀ ਫਿਰਦੀ ਐ ਇਹ।
ਤੇ
ਵੀ ਉਹੀ ਤਾਂ ਹੈ ਪੁੱਤ, ਜੇ ਚੱਲ ਸੱਸ ਨੇ ਕੋਈ ਗੱਲ ਕਹਿ ਵੀ ਦਿੱਤੀ, ਐਡਾ ਕਿਹੜਾ ਫਿਰ ਡਾਂਗ ਵੱਜ ਗਈ। ਧੀ ਪੁੱਤ ਸੁਣ ਵੀ ਲੈਂਦਾ, ਸਹੁਰੇ ਘਰ ਤਾਂ ਸੌ ਸੌ ਸੁਣਨੀਆਂ ਪੈਂਦੀਆਂ। ਇੱਧਰ ਬੁੱਥਾ ਚੱਕ ਕੇ ਤੁਰ ਪਈ।
ਨਾਲੇ
ਨਾਲੇ ਸੱਸ ਨੇ ਐਡਾ ਸੇ ਐਡਾ ਕੀ ਕਹਿਤਾ ਹੂ ਇਹ ਕੁੜੀ ਨੇ ਤਾਂ?
ਮੰਮੀ, ਇਹਨੂੰ ਆਪ ਨੂੰ ਚਾਹੀਦਾ। ਡੈਡੀ, ਮੇਰੀ ਗੱਲ ਸੁਣੋ ਵੀ ਹਾਲੇ ਕੱਲ ਤਾਂ ਮੈਂ ਕੀ ਕੁਛ ਕਰਕੇ ਹਨਾ, ਮੇਰਾ ਕੀ ਕਿਹੜੇ ਹੀਲਿਆਂ 'ਚ ਵਿਆਹ ਕੀਤਾ ਤੇ ਮੈਂ ਅੱਜ ਘਰੇ ਵਾਪਸ ਪੁੱਠੀ ਆਉਂਦੀ ਚੰਗੀ ਲੱਗਦੀ ਆ?
ਇਹਨੂੰ ਕਿਹੜਾ ਸ਼ਰਮ ਹੈ ਪੁੱਤ, ਚੱਕ ਕੇ ਝੋਲਾ ਤੁਰ ਪਈ ਉੱਥੋਂ।
ਸ਼ਰਮ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ ਇਹਦੀ, ਇਹਨੇ ਤਾਂ ਜਮਾ ਪੱਟੀ ਮੇਸ ਕਰਤੀ, ਕਿਸੇ ਪਾਸੇ ਜਿਉਣ ਜੋਗਰੇ ਵੀ ਨਹੀਂ ਛੱਡੇ।
ਹਾਂ,
ਉਹ ਚੱਲ ਆਪਾਂ ਸਾਰੀਆਂ ਗੱਲਾਂ ਛੱਡੋ ਯਾਰ, ਆਪਾਂ ਮੰਮੀ ਹੁਣ ਐ ਸੋਚੋ ਕਰਨਾ ਕੀ ਇਹਦਾ ਹੁਣ ਗਾਹਾਂ।
ਕਰਨਾ ਕੀ ਹੈ ਯਾਰ, ਤੂੰ ਪ੍ਰਾਹੁਣੇ ਨੂੰ ਫੋਨ ਕਰ, ਬਸ ਚੁੱਪ ਕਰਕੇ ਆ ਕੇ ਲੈ ਜਾਣਗੇ।
ਸਹੀ ਗੱਲ ਆ, ਮੈਂ ਫੋਨ ਹੀ ਕਰ ਦਿੰਦਾ ਉਹਨਾਂ ਨੂੰ।
ਹਾਂ,
ਇਹਨੂੰ ਵੀ ਪੁੱਛ ਲਓ ਜਾਊਗੀ ਕਿ ਨਾ, ਫੇਰ ਨਾ ਆ ਕੇ ਜਲੂਸ
ਜਾਵੇ ਕਿਵੇਂ ਨਾ,
ਇਹਨੂੰ ਕੀ ਪੁੱਛਣਾ ਹੈਗਾ,
ਕੱਢ ਦੇ।
ਲੈ ਦੱਸ ਇਹਨੂੰ ਕੀ ਪੁੱਛਣਾ ਹੁਣ?
ਇਹ ਤਾਂ ਆਪਣੇ ਮੂਹਰੇ ਉਹੀ ਡੁੰਨ ਵੱਟਾ ਬਣ ਕੇ ਖੜ ਜਾਂਦੀ ਹੈਗੀ, ਇਹਨੇ ਬੜਾ ਦੱਸਣਾ ਹੈ।
ਮੈਂ ਫੋਨ ਕਰ ਦਾਂਗਾ। ਚੁੱਪ ਚੁੱਪ, ਉਹ ਦੇਣੇ ਤੁਰੇ।
ਹੈ ਲੈ, ਉਹ ਵੀ ਸਾਰੇ ਤੁਰੇ ਆਉਂਦੇ ਨੇ।
ਆ ਜਾ ਮਾਂ ਆ ਜਾ।
ਆਈ ਨਹੀਂ ਅਰੂੜੀ ਬੇ ਪੁੱਤ, ਤੂੰ ਚੱਲ ਆ, ਮੇਰੇ ਪਤਾ ਨਹੀਂ ਕੀ ਖੁੱਭ ਜੇ ਗਿਆ, ਮੈਂ ਦੇਖ ਲਾਂ ਮਾੜਾ ਜਿਹਾ।
ਕੀ ਹੋ ਗਿਆ? ਚੰਗਾ ਆ ਜਾ, ਇੰਨੇ ਮੈਂ ਜੱਸੇ ਨੂੰ ਮਿਲਦਾ।
ਚੱਲ ਤੂੰ।
ਕੀ ਖੁੱਬ ਗਿਆ ਮੰਮੀ ਤੇਰੇ ਹੁਣ?
ਨੀ ਕੁਛ ਨਹੀਂ ਖੋਬਿਆ।
ਅੱਛਾ, ਤੇਰੀ ਚਾਲ ਆ ਫਿਰ ਹੈ ਨਾ। ਮੰਮੀ, ਪਹਿਲਾਂ ਮੈਨੂੰ ਐਂ ਦੱਸ ਭਲਾ ਆਪਾਂ ਇੱਥੇ ਆਏ ਕੀ ਕਰਨਾ? ਜੇ ਮਨਪ੍ਰੀਤ ਨੇ ਐਂ ਦੱਸਤਾ ਵੀ ਮੇਰੇ ਨਾਲ ਇਹਨਾਂ ਨੇ ਐਂ ਕੀਤਾ, ਭਲਾ ਆਪਣੀ ਕੀ ਇੱਜ਼ਤ ਰਹੂਗੀ?
ਨੀ ਤੂੰ ਚੁੱਪ ਕਰ, ਤੂੰ ਮੈਨੂੰ ਐਂ ਦੱਸ, ਇੱਥੇ ਤੱਕ ਮੈਂ ਗੱਲ ਆਉਣ ਦਿੰਦੀ ਆ ਕਿ ਉਹ ਬੋਲ ਪਏ? ਚੱਲ ਚੱਲ।
ਚੱਲ ਐਂ ਕਰ, ਆ ਜਾ ਆ ਜਾ ਆ ਜਾ।
ਆਜੋ ਆਜੋ ਤਾਰੀ, ਅੰਦਰ ਆਜੋ ਪੁੱਤ।
ਇਹ ਤਾਂ ਕੋਈ ਵੱਡਾ ਹੀ ਕਾਰਨਾਮਾ ਕਰਕੇ ਆਈਏ ਜਿਹੜਾ ਅਗਲਿਆਂ ਦਾ ਸਾਰਾ ਟੱਬਰ ਆਉਂਦਾ ਤੁਰਿਆ।
ਚਲ ਆਜੋ, ਲੰਘਿਆ ਗਾਹਾਂ ਆਜੋ।
ਕੀ ਹਾਲ ਹੈ ਇਸੇ? ਹੋਰ ਕੀ ਹਾਲ ਹੈ? ਠੀਕ। ਸਤਿ ਸ਼੍ਰੀ ਅਕਾਲ ਮਾਤਾ।
ਜਿਉਂਦਾ ਰਹਿ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਵਧੀਆ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਭੈਣ ਜੀ?
ਹਾਂਜੀ ਠੀਕ ਠਾਕ, ਵਧੀਆ, ਤੁਸੀਂ ਦੱਸੋ?
ਬਹਿ ਜਾਓ ਭੈਣ ਜੀ।
ਲਿਆ ਪੁੱਤ ਆ ਕੁਰਸੀ।
ਤੁਸੀਂ ਬਹਿ ਜਾਓ ਬਾਪੂ ਜੀ, ਉਰੇ ਬਹਿ ਜਾਓ।
ਕੋਈ ਨੀ ਕੋਈ ਨੀ, ਬੈਠ ਪੁੱਤ, ਬੈਠ ਬੈਠ, ਕੋਈ ਨੀ, ਆ ਲਿਆ।
ਹੋਰ ਮਾਸੀ ਜੀ ਠੀਕ ਰਹਿੰਦੇ ਹੋ?
ਹਾਂ ਬਸ ਠੀਕ ਆ ਪੁੱਤ।
ਚਲੋ ਵਧੀਆ।
ਭੈਣ ਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਆ ਮਨਪ੍ਰੀਤ ਬੰਨਿਓ।
ਨਹੀਂ ਨਹੀਂ ਭੈਣ ਜੀ, ਮਾਫੀ ਕਾਹਦੇ ਨਾਲ ਦੀ? ਮਨਪ੍ਰੀਤ ਨੇ ਕਿਹੜਾ ਕੋਈ ਗਲਤੀ ਕਰੀ ਹੈ? ਨਾਲੇ ਮੈਂ ਕੋਈ ਮਨਪ੍ਰੀਤ ਦੀ ਸ਼ਿਕਾਇਤ ਲੈ ਕੇ ਨਹੀਂ ਤੁਹਾਡੇ ਕੋਲੇ ਆਈ।
ਮਾਤਾ ਜੀ।
ਹਾਂ ਪੁੱਤ।
ਗੱਲ ਤਾਂ ਤੁਹਾਡੇ ਨਾਲ ਮੈਂ ਕਰਨੀ ਹੈ ਇੱਕ, ਨਾਲੇ ਬਾਪੂ ਜੀ ਤੁਹਾਡੇ ਨਾਲ।
ਵਾਹ ਪੁੱਤ, ਇੱਕ ਕਿਉਂ, ਤੂੰ ਸੌ ਗੱਲਾਂ ਕਰ ਸਾਡੇ ਨਾਲ, ਗੱਲਾਂ ਕਰਨ ਨੂੰ ਹੀ ਆਪਾਂ। ਦੱਸ ਕੀ ਗੱਲ ਹੈ?
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਵੀ ਮਨਪ੍ਰੀਤ ਇਸ ਰਿਸ਼ਤੇ ਲਈ ਰਾਜੀ ਹੈਗੀ ਸੀ? ਉਹਦੀ ਮਰਜ਼ੀ ਨਾਲ ਹੋਇਆ ਰਿਸ਼ਤਾ?
ਹਾਂ ਪੁੱਤ, ਕਿਉਂ?
ਨਾ ਤੈਨੂੰ ਤੈਨੂੰ ਕੁਛ ਕਿਹਾ ਪੁੱਤ ਮਨਪ੍ਰੀਤ ਨੇ?
ਨਹੀਂ ਕਿਹਾ ਤਾਂ ਨਹੀਂ, ਪਰ ਫਿਰ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀ ਜਿਵੇਂ ਉਹ ਰਾਜੀ ਨਾ ਹੋਵੇ।
ਨਹੀਂ ਪੁੱਤ।
ਓਹੋ ਪੁੱਤ, ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਤੂੰ? ਆਪਾਂ ਜਿਹੜੇ ਕੰਮ ਆਏ ਆ ਉਹ ਕਰੀਏ। ਨਾਲੇ ਭੈਣ ਜੀ, ਅਸੀਂ ਤਾਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨ ਆਏ ਆ।
ਜ਼ਰੂਰੀ ਗੱਲ? ਕਿਹੜੀ ਗੱਲ ਭੈਣ ਜੀ?
ਹਾਂ ਹਾਂ ਭੈਣ ਜੀ, ਦੱਸੋ ਕੀ ਗੱਲ ਹੈ? ਵੈਸੇ ਅਸੀਂ ਆਪਦੀ ਧੀ ਨੂੰ ਬੜੇ ਲਾਡਾਂ ਨਾਲ ਪਾਲਿਆ ਹੋਇਆ ਹੈ, ਜੇ ਕੋਈ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦਿਓ।
ਨਹੀਂ ਨਹੀਂ ਭਰਾ ਜੀ, ਇਹੀ ਜੀ ਕੋਈ ਗੱਲ ਨਹੀਂ। ਪਹਿਲਾਂ ਤੁਹਾਡੀ ਨੂੰਹ ਨੂੰ ਵੀ ਬੁਲਾ ਲਓ, ਮੈਂ ਸਾਰਿਆਂ ਦੇ ਸਾਹਮਣੇ ਗੱਲ ਕਰਨੀ ਹੈ।
ਚਲੋ ਮੈਂ ਬੁਲਾ ਕੇ ਲਿਆਉਣਾ ਜਸ਼ਨ ਨੂੰ ਜੀ।
ਜਾ ਬੁਲਾ ਲਿਆ ਪੁੱਤ। ਭੈਣ ਜੀ ਦੇਖ, ਮਨਪ੍ਰੀਤ ਨਾ ਹਜੇ ਨਿਆਣੀ ਐ, ਜੇ ਕੋਈ ਗੱਲ ਹੁੰਦੀ ਹੈ ਨਾ ਤੈਨੂੰ ਪਿਆਰ ਨਾਲ ਸਮਝਾ ਦਿਆ ਕਰੋ।
ਤੁਸੀਂ ਐ ਟੈਨਸ਼ਨ ਨਾ ਲਓ ਭੈਣ ਜੀ, ਇਹੀ ਜੀ ਕੋਈ ਗੱਲ ਨਹੀਂ ਹੈਗੀ।
ਮਨਪ੍ਰੀਤ।
ਵੀਰੇ ਤੁਸੀਂ?
ਚੱਲ ਮੇਰੇ ਨਾਲ ਬਾਹਰ ਚੱਲ।
ਕਿਉਂ ਵੀਰੇ?
ਉਹ ਤੇਰੇ ਸਹੁਰੇ ਆਏ ਬੈਠੇ ਆ ਬਾਹਰ, ਕੀ ਕਹਿ ਕੇ ਆਈਆਂ ਤੂੰ ਉਹਨਾਂ ਨੂੰ?
ਵੀਰੇ ਉਹਨਾਂ ਨੂੰ ਕਿਹਨੇ ਕਿਹਾ ਸੀ ਇੱਥੇ ਆਉਣ ਨੂੰ?
ਤੂੰ ਕਹੇਂਗੀ ਵੀ ਆਉਣਾ ਜਾਂ ਨਹੀਂ ਉੱਥੇ?
ਮੈਂ ਨਹੀਂ ਜਾਣਾ ਵੀਰੇ ਬਸ।
ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਬਾਹਰ ਵਗ ਚੱਲ, ਠੀਕ ਆ? ਆ ਤੇਰੇ ਮੂਹਰੇ ਹੱਥ ਬੰਨ੍ਹਦਾ, ਸਾਡੀ ਇੱਜ਼ਤ ਬਖਸ਼ ਦੇ ਤੂੰ, ਰਹਿਣ ਦੇ ਸਾਨੂੰ ਪਿੰਡ 'ਚ ਤੁਰਨ ਜੋਗੇ।
ਵੀਰੇ ਮੈਂ ਤੁਹਾਨੂੰ ਪਹਿਲਾਂ ਵੀ ਕਹਿਤਾ ਸੀ ਤੇ ਹੁਣ ਵੀ ਕਹਿੰਨੀ ਆ ਵੀ ਮੈਂ ਨਹੀਂ ਜਾਣਾ ਉੱਥੇ, ਮੈਂ ਨਹੀਂ ਰਹਿਣਾ।
ਮਨਪ੍ਰੀਤ ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ, ਮੈਂ ਤੈਨੂੰ ਪੁੱਛ ਨਹੀਂ ਰਿਹਾ, ਤੈਨੂੰ ਦੱਸ ਰਿਹਾ, ਠੀਕ ਆ? ਸਹੀ ਪੰਜ ਮਿੰਟ 'ਚ ਨਾ ਉੱਥੇ ਬਾਹਰ ਆ ਜੀ, ਨਾਲੇ ਚੁੱਪਚਾਪ ਖੜੀ ਰਹੀ ਉੱਥੇ, ਜਿਹੜੀ ਵੀ ਗੱਲ ਕਰਦੇ ਨੇ ਸੁਣ ਲਈ ਚੁੱਪ ਕਰਕੇ।
ਵੀਰੇ।
ਵੀਰੇ ਵੀਰੇ।
ਵੀਰੇ ਮੇਰੀ ਗੱਲ ਤਾਂ ਸੁਣ ਲਓ ਤੁਸੀਂ। ਉਹਨਾਂ ਨੂੰ ਪਤਾ ਨਹੀਂ ਕਿਹਨੇ ਕਿਹਾ ਸੀ ਵੀ ਚੱਕ ਕੇ ਮੂੰਹ ਇੱਥੇ ਆ ਜਾਓ।
ਸਰੇ ਹੀ ਪਿਆ ਇਹ ਕੁੜੀ ਦਾ ਵੀ ਭੋਰਾ ਨਹੀਂ ਖਿਆਲ ਆਪਦੀ ਮਾਂ-ਬਾਪ ਦੀ ਇੱਜ਼ਤ ਦਾ ਵੀ। ਦੱਸ, ਸੋਚ ਲੈ ਮਾੜਾ ਮੋਟਾ ਤੂੰ। ਹਾਂਜੀ ਮੰਮੀ ਆਈ।
ਜਸ਼ਨ ਆਇਆ ਪੁੱਤ ਹੁਣ।
ਜੱਸਾ ਵੀ ਨਹੀਂ ਆਇਆ ਮੰਮੀ, ਕਿੱਧਰ ਰਹਿ ਗਿਆ?
ਆਉਂਦੀ ਹੋਣਗੇ ਵੀਰੇ, ਕੋਈ ਨਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂਜੀ ਵਧੀਆ ਜੀ।
ਠੀਕ ਠਾਕ। ਤੁਸੀਂ ਦੱਸੋ ਕਿਵੇਂ ਹੋ?
ਹਾਂਜੀ, ਮੈਂ ਵੀ ਵਧੀਆ।
ਲੈ ਭੈਣ ਜੀ, ਹੁਣ ਦੱਸੋ ਗੱਲ, ਹੁਣ ਤਾਂ ਮੇਰੀ ਨੂੰਹ ਵੀ ਆ ਗਈ।
ਮੰਮੀ ਮੈਂ ਦੱਸਦੀ ਆ।
ਰੁਕ, ਮਨਪ੍ਰੀਤ ਨੂੰ ਤਾਂ ਆ ਲੈਣ ਦੇ, ਗੱਲ ਤਾਂ ਮੈਂ ਮਨਪ੍ਰੀਤ ਬਾਰੇ ਕਰਨੀ ਏ।
ਲਓ, ਮਨਪ੍ਰੀਤ ਵੀ ਆਏ ਗਈ ਮਾਸੀ ਜੀ।
ਉਹ ਵੀ ਆ ਗਈ ਮੰਮੀ।
ਮਨਪ੍ਰੀਤ ਵੀ ਆ।
ਸਤਿ ਸ੍ਰੀ ਅਕਾਲ।
ਹੁਣ ਦੱਸੋ ਜੀ ਕੀ ਗੱਲ ਕਰਨੀ ਹੈ ਤੁਸੀਂ?
ਦੱਸੋ ਭੈਣ ਜੀ, ਛੇਤੀ ਦੱਸੋ ਗੱਲ, ਮੇਰੇ ਤਾਂ ਦਿਲ ਨੂੰ ਕਾਹਲੀ ਪਈ ਪਈ ਆ, ਕੀ ਗੱਲ ਹੋ ਗਈ ਇਹ ਜੀ?
ਕੋਈ ਗੱਲ ਨਹੀਂ ਭਰਾ ਜੀ, ਅਸੀਂ ਤਾਂ ਮਨਪ੍ਰੀਤ ਨੂੰ ਲੈਣ ਆਏ ਆ।
ਅੱਛਾ।
ਨਾਲੇ ਬਾਪੂ ਜੀ, ਜਦੋਂ ਦੀ ਮਨਪ੍ਰੀਤ ਆਈ ਹੈ ਨਾ, ਮੇਰਾ ਤਾਂ ਸੱਚੀ ਜੀ ਨਹੀਂ ਲੱਗਦਾ ਉਦੋਂ ਦਾ।
ਅੱਛਾ ਭਾਈ।
ਤੁਸੀਂ ਤਾਂ ਹੋਰ ਟੈਨਸ਼ਨ ਪਾਤੀ ਸੀ ਮਾਸੀ, ਮੈਂ ਕਿਹਾ ਖਾਨੀ ਕੀ ਗੱਲ ਕਰਨਾ ਹੈ ਜਿਹੜਾ ਸਾਰੇ ਟੱਬਰ ਨੂੰ ਇਕੱਠਾ ਕਰੀ ਜਾਂਦੇ ਜੀ ਤੁਸੀਂ।
ਨਾ ਨਾ ਜੱਸ ਵੀਰੇ, ਟੈਨਸ਼ਨ ਵਾਲੀ ਗਾਣੀ ਗੱਲ ਹੈ।
ਟੈਨਸ਼ਨ ਵਾਲੀ ਤਾਂ ਕਿਹੜੀ ਗੱਲ ਹੈ ਭਾਈ, ਮੈਂ ਤਾਂ ਲੈਣ ਹੀ ਆਈ ਸੀ ਮਨਪ੍ਰੀਤ ਨੂੰ।
ਨਹੀਂ ਫਿਰ ਤਾਂ ਬਾਲੀ ਵਧੀਆ ਗੱਲ ਹੈ ਜੀ, ਤੁਹਾਡੀ ਮਾਂ ਤਾਂ ਤੁਸੀਂ ਲਿਜਾਓ ਨਾਲ।
ਪਰ ਵੀਰੇ।
ਮਨਪ੍ਰੀਤ, ਤੇਰਾ ਵੀਰਾ ਸਹੀ ਕਹਿੰਦਾ, ਜਦੋਂ ਤੇਰੀ ਇੰਨੀ ਫਿਕਰ ਕਰਦੇ ਆ ਤਾਂ ਹੀ ਤੈਨੂੰ ਸਾਰੇ ਜਾਣੇ ਲੈਣ ਆਏ ਆ।
ਭਾਬੀ, ਜੇ ਇਹਨਾਂ ਨੂੰ ਮੇਰੀ ਇੰਨੀ ਫਿਕਰ ਹੁੰਦੀ ਨਾ, ਇਹ ਉਹ ਗੱਲਾਂ ਨਾ ਬੋਲਦੇ ਜਿਹੜੀਆਂ ਇਹਨਾਂ ਨੇ ਮੈਨੂੰ ਬੋਲੀਆਂ ਏ।
ਛੱਡ ਵੀ ਦਿਆ ਕਰ ਇਹਨਾਂ ਗੱਲਾਂ ਨੂੰ, ਨਾਲੇ ਮੈਂ ਕਿਹੜਾ ਤੈਨੂੰ ਕੁਝ ਬੋਲਦੀ ਨਹੀਂ, ਇਹ ਤੇਰੀ ਮਾਂ ਹੀ ਹੈ, ਜੇ ਕੁਝ ਬੋਲ ਵੀ ਦਿੱਤਾ ਫੇਰ ਦੱਸ ਕੀ ਹੋ ਗਿਆ।
ਲੈ ਦੱਸ, ਆ ਕੁੜੀ ਤਾਂ ਕਹਿੰਦੀ ਸਾਡਾ ਜੀ ਨਹੀਂ ਲੱਗਿਆ ਤੇ ਤੂੰ ਕਹਿੰਦੀ ਆ ਕੀ ਗੱਲਾਂ, ਐ ਤਾਂ ਮਾੜਾ ਮੋਟਾ ਕਰ ਹੁੰਦਾ ਹੀ ਰਹਿੰਦਾ ਘਰ 'ਚ ਪੁੱਤ। ਦੇਖ ਤੈਨੂੰ ਕਿੰਨਾ ਪਿਆਰ ਕਰਦੀ ਆ ਤੇਰੀ ਨਣਦ।
ਨਾਲੇ ਮਨਪ੍ਰੀਤ, ਜਿੱਥੇ ਦੋ ਭਾਂਡੇ ਹੁੰਦੇ ਆ ਖੜਕਦੇ ਹੀ ਹੁੰਦੇ ਆ, ਸਿਆਣੀ ਬਣ ਜਾ।
ਮਨਪ੍ਰੀਤ ਪੁੱਤ, ਜੇ ਮੈਂ ਤੈਨੂੰ ਕੋਈ ਵੱਧ ਘੱਟ ਕਹਿ ਵੀ ਦਿੱਤਾ ਜਾਂ ਅਮਨ ਨੇ ਕਹਿਤਾ ਤਾਂ ਮੈਨੂੰ ਮਾਫ ਕਰ ਦਿੱਤੀ ਹੈ।
ਉਹ ਨਹੀਂ ਨਹੀਂ ਮਾ- ਮਾਸੀ ਜੀ, ਤੁਸੀਂ ਇਹ ਗੱਲਾਂ ਕੀ ਕਰਦੇ ਹੋਗੇ?
ਮਾਫ਼ੀ ਮੰਗ
ਤੁਸੀਂ ਮਾਫੀ ਮੰਗਦੇ ਕਿਤੇ ਸੋਹਣੇ ਲੱਗਦੇ ਹੋ? ਮਾਫੀ ਤਾਂ ਮਨਪ੍ਰੀਤ ਮੰਗੂਗੀ ਤੁਹਾਡੇ ਤੋਂ।
ਨਾ ਨਾ ਜੱਸ ਵੀਰੇ, ਤੁਸੀਂ ਨਾ ਮਨਪ੍ਰੀਤ ਨੂੰ ਕੁਝ ਕਹੋ।
ਨਹੀਂ ਬਾਈ, ਇਹੋ ਜੀ ਕੋਈ ਗੱਲ ਨਹੀਂ। ਮਨਪ੍ਰੀਤ, ਮਾਸੀ ਜੀ ਤਾਂ ਮਾਫੀ ਮੰਗ ਤੂੰ।
ਮਨਪ੍ਰੀਤ, ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ, ਨਾਲੇ ਤੇਰੀ ਮਾਂ ਹੈ, ਮੰਗ ਲੈ ਮਾਫੀ।
ਨਾ ਨਾ, ਇਹ ਕਿਹੜੀਆਂ ਗੱਲਾਂ ਨੇ ਭੈਣ ਜੀ? ਲੈ ਦੱਸ, ਮਨਪ੍ਰੀਤ ਦੀ ਕੀ ਗਲਤੀ ਹੈ? ਨਾਲੇ ਜਵਾਕ ਨੇ, ਮਨਪ੍ਰੀਤ ਤਾਂ ਮੈਨੂੰ ਮੇਰੀ ਅਮਨ ਨਾਲ ਵੱਧ ਪਿਆਰੀ ਹੈ।
ਦੇਖ ਲਾ ਕਿੰਨਾ ਕਰਦੇ ਨੇ ਤੇਰਾ, ਤੂੰ ਕਹਿੰਦੀ ਮੈਨੂੰ ਉਹ ਕੁਛ ਸੁਣਾਉਂਦੇ ਨੇ ਇਹ।
ਗਲਤੀ ਹੋ ਗਈ ਮੰਮੀ ਮੈਥੋਂ, ਜੇ ਮੈਂ ਤੁਹਾਨੂੰ ਕੁਝ ਬੋਲੀ ਹੋਵਾਂ।
ਕੋਈ ਨਾ ਪੁੱਤ, ਕੋਈ ਨਾ ਪੁੱਤ, ਕੋਈ ਨਾ। ਚੱਲ ਹੁਣ ਤੂੰ ਤਿਆਰ ਹੋ, ਆਪਾਂ ਆਪਣੇ ਘਰੇ ਚੱਲੀਏ।
ਹਾਂ ਮਨਪ੍ਰੀਤ, ਹੁਣ ਤੂੰ ਤਿਆਰ ਹੋ ਜਾ ਤੇ ਸਾਡੇ ਨਾਲ ਚੱਲ।
ਕੋਈ ਨਹੀਂ ਭਾਈ, ਤਿਆਰੀ ਕਰ ਦਿੰਨੇ, ਤੇ ਤੁਸੀਂ ਐਂ ਕਰੋ ਕੁੜੀਓ, ਰੋਟੀ ਰੋਟੀ ਬਣਾਓ ਸਾਰਿਆਂ ਵਾਸਤੇ ਹੈ।
ਹਾਂਜੀ ਡੈਡੀ ਜੀ, ਆ ਜਾ ਮਨਪ੍ਰੀਤ, ਨਾਲ ਚੱਲ ਤੂੰ ਮੇਰੇ।
ਥੋੜਾ ਨਾ ਬਾਪੂ ਜੀ ਘਬਰਾ ਜਾਂਦੀ ਹੈ ਮਨਪ੍ਰੀਤ ਵੀ ਮਾੜੀ ਜੀ ਗੱਲ ਤੇ।
ਕੋਈ ਨਹੀਂ, ਫਿਰ ਹਜੇ ਨਿਆਣੀ ਸਿਆਣੀ ਆ ਭਾਈ। ਬਾਕੀ ਇਸ ਦਾ ਕਿਸੇ ਕੰਮ ਤੇ ਨਹੀਂ ਲਾਈ ਪੁੱਤ, ਇਹ ਜਮੇ ਹੀ ਬਾਲੇ ਲਾਡ ਨਾ ਰੱਖੀਏ ਬਸ, ਜਾਂ ਪੜ੍ਹਾਈ ਆ ਇਹਨੂੰ ਵੀ ਪੜ੍ਹਾਈ ਕਰੀ ਚੱਲ, ਤੇ ਇਸ ਤੈਨੂੰ ਕੁਛ ਨਹੀਂ ਕਿਤੇ ਕੰਮ ਤੇ ਲਾਇਆ।
ਨਾਲੇ ਬਾਈ ਐਂ ਹੈਗਾ, ਦੋ ਚਾਰ ਦਿਨ ਤਾਂ ਐਡਜਸਟ ਹੋਣ ਨੂੰ ਲੱਗਦੇ ਆ ਹਨਾ, ਬੰਦਾ ਨਵੀਂ ਫੈਮਿਲੀ 'ਚ ਜਾਂਦਾ ਹੈਗਾ, ਤਾਂ ਕਰਕੇ ਹੋ ਗਿਆ ਹੋ ਜੀ ਮਾੜਾ ਮੋਟਾ।
ਹਾਂ ਹਾਂ ਵੀਰੇ।
ਕੋਈ ਨਾ ਪੁੱਤ, ਫੇਰ ਕੀ ਹੋ ਗਿਆ, ਇਹ ਤਾਂ ਜਵਾਕਾਂ ਦਾ ਹੀ ਹੁੰਦਾ ਸੁਭਾਅ, ਕੋਈ ਗੱਲ ਨਹੀਂ। ਮੈਂ ਕਿਹੜਾ ਇੰਨਾ ਉਹਦੇ ਨਾਲ ਕੋਈ ਸਿਰੇ ਜਾਂਦੀ ਹੈਗੀ, ਜਿਹੀ ਜੀ ਮੈਨੂੰ ਅਮਨ ਹੈ ਉਹੀ ਜੀ ਮੈਨੂੰ ਮਨਪ੍ਰੀਤ ਹੈ।
ਸਹੀ ਗੱਲ ਆ ਮਾਸੀ ਜੀ।
ਭੈਣ ਜੀ, ਅਸੀਂ ਤਾਂ ਨਾ ਇਹ ਕਦੇ ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਤੋਰੀ ਸੀਗੀ, ਸਾਰਾ ਦਿਨ ਵਿਚਾਰੀ ਮੇਰੇ ਕੋਲ ਹੀ ਰਹਿੰਦੀ ਸੀ।
ਤੁਸੀਂ ਟੈਨਸ਼ਨ ਨਾ ਲਓ।
ਕੋਈ ਨਹੀਂ, ਹੌਲੀ ਹੌਲੀ ਜੀ ਲੱਗ ਜੂ ਇਹਦਾ।
ਹਾਂ ਮਾਸੀ ਜੀ, ਹੌਲੀ ਹੌਲੀ ਜੀ ਆਪਣੇ ਆਪ ਲੱਗਣ ਲੱਗ ਜੂਗਾ, ਕੋਈ ਨਾ।
ਕੋਈ ਨਾ, ਮੈਂ ਵੀ ਤਾਂ ਤੇਰੇ ਵਾਂਗੂ ਹੀ ਮਾਂ ਉਹਦੀ, ਤੇਰੇ ਵਾਂਗੂ ਹੀ ਬਣਾ ਕੇ ਰੱਖੂ ਉਹਨੂੰ।
ਠੀਕ।
ਦੇਖ ਮਨਪ੍ਰੀਤ, ਹੁਣ ਤੂੰ ਇਸ ਘਰ ਦੀ ਇਕੱਲੀ ਧੀ ਨਹੀਂ ਹੈਗੀ, ਉਹਨਾਂ ਦੀ ਨੂੰਹ ਵੀ ਆ, ਤੇ ਮੈਂ ਤੇਰੀ ਭਰਜਾਈ ਹੋਣ ਦੇ ਨਾਤੇ ਨਾ ਤੇਥੋਂ ਇਹੀ ਉਮੀਦ ਰੱਖਦੀ ਆ ਵੀ ਅੱਗੇ ਤੋਂ ਤੇਰੀ ਕੋਈ ਸ਼ਿਕਾਇਤ ਨਾ ਆਵੇ ਇਹ ਜੀ। ਸੁਣ ਗਿਆ?
ਭਾਬੀ, ਮੇਰੀ ਗੱਲ ਨੂੰ ਕਿਉਂ ਨਹੀਂ ਕੋਈ ਸਮਝਦਾ? ਆ ਮਾਵਾਂ ਧੀਆਂ ਜਿੰਨੀਆਂ ਭੋਲੀਆਂ ਬਣੀਆਂ ਬੈਠੀਆਂ ਨਾ, ਇੰਨੀਆਂ ਭੋਲੀਆਂ ਇਹ ਹੈ ਨਹੀਂ। ਸਾਰੇ ਟੱਬਰ ਨੂੰ ਗੱਲਾਂ ਚ ਲਾ ਲਿਆ ਇਹਨਾਂ ਨੇ।
ਜਸ਼ਨ ਪੁੱਤ, ਲਿਆ ਤੇਰੀ ਮਾਸੀ ਜੀ ਹੋਰਾਂ ਦੇ ਕੱਪੜੇ ਛੇਤੀ।
ਹਾਂਜੀ ਮੰਮੀ ਆਏ।
ਆ ਜਾ, ਛੇਤੀ ਆ ਜਾ।
ਆ ਲਓ ਜੀ।
ਸਾਰੇ ਪਾਤੇ ਸੀ ਪੁੱਤ?
ਹਾਂਜੀ ਹਾਂਜੀ।
ਚਲ ਠੀਕ ਹੈ। ਆ ਲਓ ਭੈਣ ਜੀ ਤੁਹਾਡੇ ਕੱਪੜੇ ਸਾਰਿਆਂ ਦੇ।
ਲੈ, ਇਹ ਕਾਹਨੂੰ ਖੇਚਲਾ ਕਰਨੀ ਸੀ ਭੈਣ ਜੀ ਤੁਸੀਂ ਨੇ।
ਲਿਆਓ ਮੰਮੀ ਜੀ, ਮੈਨੂੰ ਫੜਾ ਦਿਓ।
ਚੱਲ ਕੋਈ ਨਾ ਭੈਣ ਜੀ, ਇਹ ਤਾਂ ਸਾਡਾ ਫਰਜ਼ ਹੀ ਬਣਦਾ ਸੀ। ਵਿਆਹ ਤੋਂ ਬਾਅਦ ਪਹਿਲੀ ਵਾਰੀ ਆਏ ਹੋ ਤੁਸੀਂ।
ਚੱਲੀਏ ਮੰਮੀ ਫਿਰ,
ਹਾਂਜੀ ਇਹ ਤਾਂ ਹੈ। ਹਾਂ ਪੁੱਤ ਚਲੋ।
ਚੱਲੀਏ ਮਨਪ੍ਰੀਤ।
ਚੰਗਾ ਭੈਣ ਜੀ, ਅਸੀਂ ਮਾਫੀ ਮੰਗਦੇ ਜੇ ਮਨਪ੍ਰੀਤ ਨੇ ਕੋਈ ਉੱਚਾ ਨੀਵਾਂ ਬੋਲਤਾ ਹੋਵੇ ਤੁਹਾਨੂੰ।
ਨਹੀਂ ਬਾਪੂ ਜੀ, ਤੁਸੀਂ ਮਾਫੀ ਮੰਗ ਕੇ ਕਿਉਂ ਸ਼ਰਮਿੰਦਾ ਕਰਦੇ ਹੋ? ਤੁਸੀਂ ਤਾਂ ਆਪ ਹੀ ਮੇਰੇ ਬਾਪ ਸਮਾਨ ਹੋ।
ਉਹ ਤਾਂ ਠੀਕ ਹੈ ਪੁੱਤ, ਪਰ ਮੇਰੀ ਧੀ ਕਿਵੇਂ ਮਾੜਾ ਮੋਟਾ ਬੋਲ ਜਾਂਦੀ ਹੈ, ਹਜੇ ਨਿਆਣੀ ਹੈ ਨਾ।
ਨਾ ਨਾ, ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ।
ਠੀਕ ਠੀਕ ਹੈ ਪੁੱਤ, ਜਿਉਂਦੇ ਰਹੋ।
ਚੰਗਾ ਮੈਮ,
ਚੰਗਾ ਜੀ, ਸਤਿ ਸ਼੍ਰੀ ਅਕਾਲ।
ਚੰਗਾ
ਚੰਗਾ।
ਠੀਕ ਹੈ ਜੀ।
ਚੰਗਾ ਭੈਣ ਜੀ।
ਧਿਆਨ ਨਾਲ ਰਹੀ ਹੁਣ।
ਚੰਗਾ, ਫਿਕਰ ਨਾ ਕਰਿਓ, ਕੋਈ ਗੱਲ ਨਹੀਂ।
ਹਾਂ, ਤੁਹਾਡੇ ਸਿਰ ਤੇ ਕਾਹਦਾ ਫਿਕਰ ਹੈ ਜੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਮਾਸੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਆ ਜਾ ਮਨਪ੍ਰੀਤ।
ਜਿਉਂਦਾ ਰਹਿ।
ਠੀਕ ਹੈ ਮਾਮੀ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਚੰਗਾ ਪੁੱਤ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਾਓ ਮੇਰੀ ਧੀ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਠੀਕ ਹੈ। ਆ ਜਾਓ ਮੰਮੀ।
ਠੀਕ ਹੈ ਮਨਪ੍ਰੀਤ।
Mummy bye.
ਬਸ ਸਿਆਣੀ ਬਣ ਕੇ ਰਹੀ ਮੇਰੀ ਧੀ।
ਕੋਈ ਨਾ ਕੋਈ ਨਾ, ਫਿਕਰ ਨਾ ਕਰੋ ਤੁਸੀਂ। ਚੱਲ ਪੁੱਤ।
ਦੇਖ ਲੈ ਮੰਮੀ, ਬੰਦੇ ਨਰਮ ਸੀਗੇ ਉਹ ਤਾਂ, ਜਿਹੜੇ ਨੂੰ ਲੈਣ ਆ ਗਏ ਮਨਪ੍ਰੀਤ ਨੂੰ। ਜੇ ਕੋਈ ਹੋਰ ਹੁੰਦਾ ਇਹਦੀ ਸ਼ਕਲ ਵੀ ਨਹੀਂ ਦੇਖਣੀ ਸੀ ਆ ਕੇ।
ਉਹੀ ਤਾਂ ਹੈ ਪੁੱਤ, ਉਹ ਤਾਂ ਨਰਮ ਨੇ ਵਿਚਾਰੇ। ਜੇ ਇਹਦੀ ਥਾਂ ਤੇ ਹੋਰ ਹੁੰਦਾ ਨਾ, ਅਗਲਾ ਇਹਦੇ ਪਹਿਲਾਂ ਚਾਪੜੇ ਲਾਉਂਦਾ ਆ ਕੇ, ਜਿਹੜੇ ਹਿਸਾਬ ਨਾਲ ਇਹ ਉੱਥੋਂ ਆਈ ਹੈ।
ਨਾਲੇ ਮੰਮੀ ਵਧੀਆ ਕੀਤਾ ਆਪਾਂ ਨੇ ਘੂਰ ਕੇ ਤੋਰਤੀ। ਜੇ ਮਾਂ-ਬਾਪ ਧੀਆਂ ਦਾ ਸਾਥ ਦੇਣ ਲੱਗ ਜਾਂਦੇ ਨਾ, ਤਾਂ ਹੀ ਨਹੀਂ ਵਸਦੀਆਂ ਧੀਆਂ ਆਪਦੇ ਸਹੁਰੀ।
ਪੁੱਤ, ਮੈਨੂੰ ਪਤਾ ਸੀ ਵੀ ਗਲਤੀ ਇਹਦੇ 'ਚ ਹੈ, ਅਗਲਿਆਂ 'ਚ ਨਹੀਂ। ਹੁਣ ਇੱਥੇ ਥੋੜੇ ਲੱਛਣ ਕਰਦੀ ਸੀ ਇਹ।
ਯਾਰ ਮੈਨੂੰ ਤਾਂ ਇਹਦਾ ਐ ਨਹੀਂ ਹਿਸਾਬ ਆਉਂਦਾ, ਇਹਦੇ ਦਿਮਾਗ 'ਚ ਪਤਾ ਨਹੀਂ ਚੱਲਦਾ ਕੀ ਰਹਿੰਦਾ, ਹੋਰ ਹੀ ਗੱਲਾਂ ਮਾਰੀ ਜਾਊ ਵੀ ਮੈਂ ਹੀ ਸਹੀ ਹੈਗੀ, ਸਾਰੇ ਗਲਤ ਨੇ ਬਾਕੀ।
ਹਾਂ, ਉਹੀ ਤਾਂ ਹੈ ਪੁੱਤ, ਲਿਆ ਕੇ ਉਹ ਤਾਂ ਗਰੀਬ ਨੇ। ਲੈ ਦੱਸ ਵੀ ਜਿਹੀ ਜੀ ਰੋਟੀ ਪਾਣੀ ਅਗਲਾ ਰੁੱਖੀ ਮਿੱਸੀ ਖਾਊ, ਉਹੀ ਜੀ ਤੈਨੂੰ ਦੇ ਦੂ। ਹੁਣ ਰੋਜ਼ ਤੈਨੂੰ ਸ਼ਾਹੀ ਪਨੀਰ ਤਾਂ ਬਣਾਉਣੋਂ ਰਿਹਾ ਅਗਲਾ।
ਉਹ ਮੰਮੀ, ਉਹੀ ਗੱਲ ਆ ਗਈ ਵੀ ਅਗਲਾ ਤੈਨੂੰ ਭੁੱਖੀ ਤਾਂ ਨਹੀਂ ਮਾਰਦਾ ਉੱਥੇ।
ਹਾਂ।
ਤੂੰ ਕੀ ਸੋਚਣ ਲੱਗੀ ਜਸ਼ਨ ਹੋਣਾ?
ਜਸ, ਮੈਂ ਤਾਂ ਐ ਸੋਚਦੀ ਸੀ ਵੀ ਜਿਹੜਾ ਕੁਝ ਉਹ ਕਹਿੰਦੀ ਸੀ ਵੀ ਉਹਦੀ ਸੱਸ ਤੇ ਨਣਦ ਨੇ ਉਹਨੂੰ ਕਿਹਾ ਹੋਣਾ ਇਹ ਸਾਰਾ ਕੁਝ।
ਲੈ ਤੂੰ ਇਹਦੀਆਂ ਸੱਚ ਮੰਨ ਲਈਆਂ, ਇਹ ਤਾਂ ਤੈਨੂੰ ਪਤਾ ਹੀ ਹੈ, ਇੱਕ ਦੀਆਂ ਚਾਰ ਸੁਣਾਉਂਦੀ ਸੀ ਆਪਾਂ ਨੂੰ ਵੀ ਪਹਿਲਾਂ, ਸਾਰੇ ਇਹਦੇ ਝੂਠ ਨੇ। ਜੇ ਉਹ ਇਹਨੂੰ ਕੁਛ ਕਹਿੰਦੇ ਹੁੰਦੇ ਫਿਰ ਅਗਲਾ ਇਹ ਮਾਫੀਆ ਮੰਗਦਾ ਭਲਾ?
ਉਹ ਨਾਲੇ ਜਸ਼ਨ, ਤੈਨੂੰ ਪਤਾ ਨਹੀਂ ਇਹਦਾ ਇਹਦਾ ਦੂਜੇ ਨੂੰ ਝੂਠਾ ਪਾਉਣ ਵਾਸਤੇ ਕੁਝ ਵੀ ਕਹਿ ਦਿੰਦੀ ਹੈਗੀ।
ਆ ਹੁਣ ਨਵਾਂ ਡਰਾਮਾ ਰਚਿਆ ਪੁੱਤੇ ਨੇ ਉੱਥੇ, ਇਹਨੂੰ ਇਹਦੇ ਬਸਣ ਦੇ ਲੱਛਣ ਨਹੀਂਗੇ।
ਪਰਮਾਤਮਾ ਅਕਲ ਬਖਸ਼ੇ ਇਹਨੂੰ ਆਪਦੇ ਸਹੁਰੇ ਘਰ ਰਹਿਣ ਦੀ। ਚਲੋ ਤੁਸੀਂ ਬੈਠੋ, ਮੈਂ ਕੰਮ ਕਰ ਲਾਂ।
ਚੱਲ ਕੋ ਪੁੱਤ ਮੇਰੀ ਗੱਲ ਸੁਣ, ਆਪਾਂ ਇਹਦਾ ਭੋਰਾ ਸਾਥ ਨਹੀਂ ਦੇਣਾ।
ਮੈਂ ਨਹੀਂ ਦਿੰਦਾ ਮੰਮੀ ਸਾਥ।
ਹਾਂ,
ਮੈਂ ਤਾਂ ਉੱਥੇ ਨੂੰ ਬੜਾ ਤਾੜ ਕੇ ਕਹਿ ਕੇ ਆਇਆ ਸੀ ਅੰਦਰ ਅੱਜ।
ਇਹ ਸੁਧਰੂਗੀ ਫੇਰ।
ਆ ਗਈ ਨਾ ਪੰਜ ਮਿੰਟ ਚ ਬਾਹਰ।
ਹਾਂ, ਸੁਧਰੂਗੀ ਫੇਰ ਇਹ, ਨਹੀਂ ਤਾਂ ਤੀਜੇ ਦਿਨ ਆ ਜਾਇਆ ਕਰੂ ਇੱਥੇ ਚੱਕ ਕੇ ਬੈਗ ਆਪਦਾ।
ਹੁਣ ਬੜੇ ਆ ਕੇ ਇਹਨੂੰ ਮੈਂ ਦੱਸੂ ਫਿਰ।
ਹਾਂ
ਚੱਲ ਪੁੱਤ ਮਨਪ੍ਰੀਤ, ਤੂੰ ਅੰਦਰ ਜਾ, ਮੈਂ ਤੇਰੇ ਲਈ ਚਾਹ ਲੈ ਕੇ ਆਉਣੀ ਆ।
ਮੈਂ ਲੈ ਜਾ ਬੈਗ ਅੰਦਰ।
ਆ ਲਓ ਭਾਬੀ ਜੀ, ਆ ਵੀ ਲੈ ਜਾਓ।
ਤੂੰ ਉਰੇ ਆਵੇ ਮੁੰਡਾ, ਮੇਰੀ ਗੱਲ ਸੁਣ।
ਹਾਂ।
ਦੇਖ, ਜੋ ਹੋਣਾ ਸੀ ਹੋ ਗਿਆ ਹੈ, ਹੁਣ ਤੈਂ ਮਨਪ੍ਰੀਤ ਨੂੰ ਕੁਝ ਨਹੀਂ ਕਹਿਣਾ।
ਨਾ ਐਵੇਂ ਕਿਵੇਂ ਨਹੀਂ ਕਹਿਣਾ, ਜਿਵੇਂ ਤੂੰ ਕਹੇਂਗੀ ਬਸ ਉਵੇਂ ਹੀ ਚੱਲੀ ਚੱਲੂ। ਉੱਥੇ ਤਾਂ ਮੈਂ ਤਾਂ ਨਹੀਂ ਬੋਲਿਆ ਵੀ ਨਵੀਂ ਨਵੀਂ ਰਿਸ਼ਤੇਦਾਰੀ ਜੁੜੀ ਐ, ਕਹਿਣਗੇ ਕਿਵੇਂ ਬੋਲਦਾ। ਹੁਣ ਮੇਰਾ ਹੱਕ ਬਣਦਾ ਇਹਨੂੰ ਪੁੱਛਣ ਦਾ ਵੀ ਐਵੇਂ ਕਿਵੇਂ ਪਹਿਲੇ ਦਿਨ ਹੀ ਰੁੱਸ ਕੇ ਬਾਗੀ।
ਗੱਲ ਸੁਣ ਲੈ, ਮੈਂ ਤੇਰੀ ਮਾਂ, ਜੋ ਕਰਦੀ ਆ ਨਾ ਤੇਰੇ ਫਾਇਦੇ ਲਈ ਕਰਦੀ ਆ ਮੈਂ। ਚੁੱਪ ਕਰਕੇ ਕੰਮ ਤੇ ਵਗ ਜਾ।
ਕੰਮ ਤੇ ਤਾਂ ਮੈਂ ਵਗ ਜਾਨਾ, ਪਰ ਮੈਂ
ਪਰ ਪੁਰ ਕੁਛ ਨਹੀਂ, ਤੂੰ ਚੁੱਪ ਕਰਕੇ ਨਾ ਕੰਮ ਤੇ ਵਗ ਜਾ, ਜੋ ਮੈਂ ਕਹਤਾ ਉਹ ਕਰ ਲੈ।
ਕਰ ਲੂੰਗਾ, ਪਹਿਲਾਂ ਤਾਂ ਉਦੋਂ ਰੋਕੀ ਨਹੀਂ ਗਈ ਤੇਰੇ ਤੋਂ।
ਵਾਲੇ ਹੀ ਬੋਲਦਾ, ਕੁਛ ਜ਼ਿਆਦਾ ਹੀ ਲੱਗ ਜਾਂਦਾ ਫਿਰ।
ਇਹ ਤਾਂ ਕਹੀ ਜਾਂਦੀਆਂ ਨੇ ਵੀ ਪੁੱਛਣਾ
ਚੱਲ ਜਾ ਪਰਾਂ।
ਪੁੱਛਣਾ ਤਾਂ ਪਊ ਵੀ ਆਖਰ ਨੂੰ ਗੱਲ ਕੀ ਤੀ। ਐਵੇਂ ਇੱਕਦਮ ਘਰ ਛੱਡ ਕੇ ਜਾਣ ਵਾਲੀ ਤਾਂ ਉਹ ਵੀ ਨਹੀਂ। ਦਾਲ 'ਚ ਕੁਛ ਕਾਲਾ ਤਾਂ ਹੈਗਾ।
ਨਾ ਮੇਰੀ ਤਾਂ ਇਸ ਘਰ 'ਚ ਪੁੱਛ ਦੱਸ ਹੀ ਨਹੀਂ, ਐਡੇ ਐਡੀਆਂ ਚੋਰੀਆਂ ਮੈਥੋਂ, ਇਹਨੂੰ ਤਾਂ ਮੈਂ ਦਿੰਨੀ ਆ ਪਤਾ। ਨੀ ਜਸ਼ਨ, ਇੱਧਰ ਆ, ਗੱਲ ਸੁਣ। ਜੱਸ ਤੂੰ ਵੀ ਆ ਨਾਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਇਸ ਪੂਰੀ ਸੀਰੀਜ਼ ਨੂੰ ਹੀ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਸੀਰੀਜ਼ ਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਹਾਨੂੰ ਕਿਵੇਂ ਲੱਗ ਰਹੀ ਹੈ ਇਹ ਵੀਡੀਓ, ਤੇ ਪੂਰੀ ਸੀਰੀਜ਼ ਅੱਗੇ ਕੀ ਸੋਚਦੇ ਤੁਸੀਂ, ਅੱਗੇ ਕੀ ਕੀ ਹੋਊਗਾ, ਜਾਂ ਜੋ ਵੀ ਅਸੀਂ ਇਸ 'ਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਉਹ ਸਾਰੀਆਂ ਚੀਜ਼ਾਂ ਕਿਵੇਂ ਦੀਆਂ ਲੱਗ ਰਹੀਆਂ ਨੇ, ਕਮੈਂਟ ਕਰਕੇ ਚੀਜ਼ਾਂ ਜ਼ਰੂਰ ਦੱਸਿਆ ਕਰੋ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਉੱਥੋਂ ਸਾਨੂੰ ਰਿਸਪੌਂਸ ਪਤਾ ਲੱਗਦਾ ਵੀ ਜਿਹੜੇ ਵੀ ਆਡੀਅੰਸ ਆਪਣੀ ਇਹ ਵੀਡੀਓਜ਼ ਦੇਖ ਰਹੀ ਹੈ, ਉਹਨਾਂ ਨੂੰ ਕਿਵੇਂ ਦੀ ਲੱਗ ਰਹੀ ਹੈ, ਇਹ ਕੀ ਚੀਜ਼ ਚੰਗੀ ਲੱਗ ਰਹੀ ਹੈ ਤੇ ਕੀ ਚੀਜ਼ ਮਾੜੀ ਲੱਗ ਰਹੀ ਹੈ। ਅਸੀਂ ਆਪਣੇ ਵੱਲੋਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਵੀ ਚੀਜ਼ ਦਿਖਾਈਏ, ਬਿਲਕੁਲ ਨੈਚੁਰਲ ਤੇ ਇੱਕ ਸਾਫ਼ ਸੁਥਰੀ ਚੀਜ਼ ਦਿਖਾਈ ਜਾਵੇ ਤੇ ਜਿਹਦੇ ਨਾਲ ਲੋਕਾਂ ਨੂੰ ਕੋਈ ਨਾ ਕੋਈ ਸੇਧ ਜ਼ਰੂਰ ਮਿਲੇ। ਤੇ ਤੁਸੀਂ ਵੀ ਦੱਸਿਆ ਕਰੋ ਤੁਹਾਨੂੰ ਸਾਡੀ ਹੋਈ ਬਣਾਈਆਂ ਵੀਡੀਓ, ਸਾਡੀਆਂ ਬਣਾਈਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇਗੀਆਂ। ਤੇ ਇੱਕ ਗੱਲ ਹੋਰ, ਜਿੰਨੇ ਲੋਕ ਵੀਡੀਓ ਦੇਖਦੇ ਹੈਗੇ, ਲਾਈਕ ਤਾਂ ਕਰ ਦਿੰਦੇ ਆ, ਪਰ ਕਮੈਂਟ ਬਹੁਤ ਜ਼ਿਆਦਾ ਘੱਟ ਹੁੰਦੇ ਹੈਗੇ। ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਜਿੰਨੇ ਵੱਧ ਕਮੈਂਟ ਹੁੰਦੇ ਨੇ, ਸਾਨੂੰ ਉਨਾ ਹੀ ਚੰਗੀ ਤਰ੍ਹਾਂ ਪਤਾ ਲੱਗਦਾ ਸਾਡੀ ਵੀਡੀਓ ਦਾ ਰਿਸਪੌਂਸ ਕੀ ਹੈਗਾ, ਵੀ ਅਸੀਂ ਕਿਹੋ ਜਿਹਾ ਕੰਮ ਕਰ ਰਹੇ ਹਾਂਗੇ। ਤਾਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਜਿੰਨੇ ਵੀ ਲੋਕਾਂ ਨੇ ਇਹ ਵੀਡੀਓ ਦੇਖ ਲਈ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ ਤੇ ਵੱਧ ਤੋਂ ਵੱਧ WhatsApp ਗਰੁੱਪਾਂ 'ਚ ਆਪਦੇ ਯਾਰਾਂ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਐਵੇਂ ਹੀ ਤੁਹਾਡੇ ਤੱਕ ਅਸੀਂ ਨਵੇਂ-ਨਵੇਂ ਕਨਸੈਪਟ, ਵਧੀਆ ਵਧੀਆ ਕਨਸੈਪਟ ਲੈ ਕੇ ਆਉਂਦੇ ਰਹਾਂਗੇ। ਤੇ ਵੀਡੀਓ ਬਾਰੇ ਜ਼ਰੂਰ ਕਮੈਂਟ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।